KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਮੇਲਾ ਪਿਹੋਵਾ ਵਿਖੇ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬੜੀ ਧੂਮ-ਧਾਮ ਨਾਲ ਭਰਨ ਜਾ ਰਿਹਾ ਹੈ। 26 ਤੋਂ ਲੈ ਕੇ 29 ਤਰੀਕ ਤੱਕ ਕੁਰਾਲੀ ਤੋਂ ਹਰ ਸਾਲ ਇੱਥੋਂ ਲੰਗਰ ਜਾਂਦਾ ਹੈ ਪਿਹੋਵੇ ਵਿਖੇ। ਅੱਜ ਟਰੱਕ ਕੁਰਾਲੀ ਤੋਂ ਰਵਾਨਾ ਹੋਣ ਜਾ ਰਿਹਾ ਹੈ, ਜੋ ਕਿ ਕੁਰਾਲੀ ਦੀ ਸੰਗਤਾਂ ਦੇ ਸਹਿਯੋਗ ਨਾਲ ਜੋ ਵੀ ਸਿੱਧਾ ਰਾਸ਼ਨ ਪਾਣੀ ਦਾ, ਲੰਗਰ ਦਾ ਜੋ ਵੀ ਸਮਾਨ ਹੈ ਰਸਦ, ਉਹ ਅੱਜ ਟਰੱਕ ਦੇ ਵਿੱਚ ਲੋਡ ਹੋ ਕੇ ਰਵਾਨਾ ਪਿਹੋਵੇ ਦੇ ਲਈ ਕਰ ਦਿੱਤੀ ਜਾਵੇਗੀ। ਗੱਡੀ ਦੀ ਰਵਾਨਗੀ ਦੇ ਸਮੇਂ ਝੰਡੀ ਦੇਣ ਦੇ ਲਈ ਸ਼ਹਿਰ ਦੇ ਪ੍ਰਧਾਨ ਰਣਜੀਤ ਸਿੰਘ ਜੀ ਜੀਤੀ ਪਟਿਆਲਾ ਹਾਜ਼ਰ ਸਨ ਤੇ ਉਹਨਾਂ ਦੇ ਨਾਲ ਹੈਪੀ ਧੀਮਾਨ ਜੀ ਤੇ ਕੁਰਾਲੀ ਦੇ ਬਹੁਤ ਹੀ ਜੋ ਮੋਹਤਬਰ ਬੰਦੇ ਉਹ ਵੀ ਹਾਜ਼ਰ ਸਨ, ਜਿਨ੍ਹਾਂ ਨੇ ਇਸ ਲੰਗਰ ਦੀ ਪਰੰਪਰਾ ਤੋਰੀ ਸੀ। ਗੁੱਡੂ ਪੰਡਤ ਜੀ ਤੇ ਆਪਣੇ ਠਾਕੁਰ ਮੋਹਨ ਸਿੰਘ ਜੀ ਤੇ ਭੂਸ਼ਣ ਕਾਲੀਆ ਜੀ ਵੀ ਹਾਜ਼ਰ ਸਨ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਹਰ ਸਾਲ ਲੰਗਰ ਲਾਉਣ ਵਾਲੇ ਮਾਈ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਨਗਰ ਖੇੜੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਝੜੀ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਨਦੀਪੁਰ ਸਵਾਮੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਦਾਤੀ ਦੇ ਦੀਵਾਨੇ ਆ, ਦਾਤੀ ਤੋਂ ਮੰਗਦੇ ਆ।
ਜੀ, ਅੱਜ ਕੁਰਾਲੀ ਸ਼ਹਿਰ ਤੋਂ ਹਰ ਸਾਲ ਦੀ ਤਰ੍ਹਾਂ ਮਾਤਾ ਸਰਸਵਤੀ ਲੰਗਰ ਕਮੇਟੀ ਕੁਰਾਲੀ, ਜੋ ਕਿ ਪਿਹੋਵੇ ਵਿੱਚ ਪਿਛਲੇ ਕਈ ਸਾਲਾਂ ਤੋਂ ਲੰਗਰ ਲਗਾਉਂਦੇ ਹਨ ਜੀ। ਸੋ ਅੱਜ ਇਹ ਝੰਡੀ ਦੇ ਲਈ ਤੁਸੀਂ ਵੀ ਇੱਥੇ ਸੇਵਾ ਦੇ ਵਿੱਚ ਆਏ ਹੋ, ਇਸ ਦੇ ਬਾਰੇ ਜਾਣਕਾਰੀ ਦਿਓ ਜੀ।
ਸਾਡੀ ਜਿਹੜੀ ਧਰਤੀ ਹੈ, ਪੰਜਾਬ ਦੀ ਜ਼ਰਖੇਜ਼ ਧਰਤੀ ਹੈ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਜੇ ਕਿਤੇ ਮੈਂ ਕਹਾਂ ਵੀ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਦਾਨ ਪੁੰਨ ਇਸ ਧਰਤੀ ਤੇ ਹੁੰਦੇ ਆ, ਤੇ ਇਹਦੇ ਵਿੱਚ ਕੋਈ ਗਲਤ ਨਹੀਂ ਹੋਏਗਾ। ਜਿੰਨੇ ਇਸ ਸਾਡੇ ਸ਼ਹਿਰ ਤੋਂ, ਚਾਹੇ ਆਪਣਾ ਨੈਣਾ ਦੇਵੀ, ਚਾਹੇ ਪਿਹੋਵੇ, ਬਾਗੜ, ਹੋਰ ਹਰ ਤੀਰਥ ਸਥਾਨ ਤੇ ਸਾਡੇ ਸ਼ਹਿਰ ਤੋਂ ਲੰਗਰ ਜਾਂਦੇ ਆ ਤੇ ਦਾਨੀ ਸੱਜਣ ਦਾਨ ਕਰਦੇ ਆ। ਤੇ ਜਿਹੜੇ ਅਗਾਂਹ ਵਧੂ, ਜਿਹੜਾ ਇਹਨਾਂ ਨੇ ਅੱਗੇ ਜਾ ਕੇ ਇੱਕ ਗਜਾ ਕਰਨੀ, ਗਜਾ ਮਤਲਬ ਰਸਦਾਂ ਇਕੱਠੀਆਂ ਕਰਨੀਆਂ, ਉਹਨਾਂ ਦਾ ਇੱਕ ਬਹੁਤ ਵੱਡਾ ਇਹਦੇ 'ਚ ਯੋਗਦਾਨ ਹੈ। ਉਹ ਸਾਰੇ ਸ਼ਹਿਰ 'ਚ ਘੁੰਮ ਕੇ ਇੱਕ ਇਕੱਠੇ ਹੋ ਕੇ ਲੰਗਰ ਦਾ ਸਮਾਨ ਲੈ ਕੇ ਜਾਂਦੇ ਆ। ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਇਹ ਪਿਹੋਵੇ ਸਾਡੇ ਸ਼ਹਿਰ ਤੋਂ ਅੱਜ ਦਾ ਨਹੀਂ, ਬਹੁਤ ਸਾਲਾਂ ਤੋਂ ਲਗਾਤਾਰ ਲੰਗਰ ਜਾ ਰਿਹਾ। ਉੱਥੇ ਬਹੁਤ ਵੱਡੀ ਈਵਨ ਬੇਲ ਵਗੈਰਾ ਸਾਰਾ ਕੁਝ ਅਸੀਂ, ਟੈਂਟ ਦਾ ਸਮਾਨ ਟੋਟਲ ਅਸੀਂ ਉੱਥੇ ਆਪਣਾ ਸਾਡੇ ਸ਼ਹਿਰ ਨੇ ਬਣਾਇਆ ਹੋਇਆ। ਤੇ ਉਹਦੇ ਲਈ ਇਹ ਸਾਰੇ ਕਾਲੀਆ ਜੀ, ਬਿੱਟੂ ਜੀ, ਸਾਰੇ ਇੱਕ ਜਿੰਨੇ ਵੀ ਮੈਂਬਰ ਨੇ, ਸਾਰੇ ਵਡਭਾਗੇ ਨੇ। ਦਾਤਾ ਕਰੇ, ਮਹਾਰਾਜ ਕਰੇ, ਜੋ ਜੋ ਇਹ ਕਾਮਨਾ ਲੈ ਕੇ ਲੰਗਰ ਲਾ ਰਹੇ ਹੈ, ਉਹ ਸਾਡੇ ਸ਼ਹਿਰ ਤੇ ਕਿਰਪਾ ਰੱਖੇ ਦਾਤਾ, ਸਾਡੇ ਸ਼ਹਿਰ ਤੇ ਐਵੇਂ ਹੀ ਸਾਡਾ ਭਾਈਚਾਰਾ ਬਣਿਆ ਰਹੇ। ਅਸੀਂ ਸਾਂਝੇ ਲੰਗਰ, ਸਾਂਝੇ ਕੰਮ ਇਸੇ ਤਰ੍ਹਾਂ ਕਰਦੇ ਰਹੀਏ। ਧੰਨਵਾਦ।
ਲੰਗਰ ਕਮੇਟੀ ਕੁਰਾਲੀ ਦੇ ਸਹਿਯੋਗ, ਸਾਰੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ ਹੈ। ਇਹ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਹੈ। ਅੱਜ ਗੱਡੀ ਤੋਰਨ ਵਾਸਤੇ ਜੀਤੀ ਪ੍ਰਧਾਨ ਜੀ ਦਾ ਅੱਜ ਆਇਆਂ ਦਾ ਸਵਾਗਤ ਕਰਦੇ ਆ। ਧੰਨਵਾਦ।
ਹਾਂਜੀ।
ਵਧਾਈ ਦੇ ਪਾਤਰ ਹੈ ਮਾਂ ਸਰਸਵਤੀ ਲੰਗਰ ਕਮੇਟੀ ਵਾਲੇ। ਹਰੇਕ ਸਾਲ ਬਹੁਤ ਬੜਾ ਉਪਰਾਲਾ ਕਰਦੇ ਆ, ਕੋਈ ਛੋਟੀ ਗੱਲ ਨਹੀਂ ਹੁੰਦੀ। ਜੇ ਤੁਸੀਂ ਪਿਹੋਵੇ ਜਾਓਗੇ ਤਾਂ ਤੁਹਾਨੂੰ ਸਿਰਫ ਕੁਰਾਲੀ ਦਾ ਹੀ ਲੰਗਰ ਦਿਖੂਗਾ ਜਿਹੜਾ ਤੁਹਾਨੂੰ ਅਵੇਲੇਬਲ ਹੋਊਗਾ, ਜਿੱਥੇ ਬੰਦਾ ਰੱਜ ਕੇ ਖਾ ਸਕਦਾ ਵੀ ਆਪਣੇ ਘਰ ਵੀ ਲੈ ਕੇ ਜਾ ਸਕਦਾ। ਪਰ ਸਾਡੇ ਉੱਥੇ ਇੱਕ ਕਮੇਟੀ ਨੇ, ਸਰਸਵਤੀ ਕਮੇਟੀ, ਲੰਗਰ ਕਮੇਟੀ ਨੇ ਇੱਕ ਉੱਥੇ ਆਪਣਾ ਪੂਰਾ ਸਥਾਨ ਬਣਾਇਆ ਹੋਇਆ ਜਿੱਥੇ ਸਭ ਕੁਝ ਅਵੇਲੇਬਲ ਹੁੰਦਾ। ਜੇ ਤੁਸੀਂ ਜਾਓਗੇ, ਮੈਂ ਹਰੇਕ ਸਾਲ ਜਾਂਦਾ ਔਰ ਦੇਖਦਾ, ਬਹੁਤ ਜ਼ਿਆਦਾ ਬੜੀ ਫੈਸਿਲਿਟੀ ਹੈ। ਸਾਡੇ ਵਾਸਤੇ ਨਹੀਂ, ਸਾਰੇ ਕਿਤੋਂ ਵੀ ਕੋਈ ਬੰਦਾ ਆਉਂਦਾ ਹੈ ਸਾਰੇ ਹਿੰਦੁਸਤਾਨ 'ਚ, ਉਹਨਾਂ ਨੂੰ ਇਹ ਫੈਸਿਲਿਟੀ ਮਿਲਦੀ ਹੈ। ਤੇ ਇਹਨਾਂ ਦੇ ਅਸੀਂ ਬਹੁਤ ਆਭਾਰੀ ਹੈ, ਹਮੇਸ਼ਾ ਸਾਨੂੰ ਯਾਦ ਕਰਦੇ ਆ ਤੇ ਇਹ ਅੱਗੇ ਨੂੰ ਬਹੁਤ ਤਰੱਕੀ ਕਰਨ, ਆਹੀ ਮੇਰੀ ਮਨੋਕਾਮਨਾ।
ਦਾਤੀ ਦੇ ਦੀਵਾਨੇ ਆ, ਦਾਤੀ ਤੋਂ ਮੰਗਦੇ ਆ, ਦਾਤੀ ਦਾ ਦਾਤੀ ਦਾ ਦੀਵਾਨੇ ਆ, ਦਾਤੀ ਦਾ ਦੀਵਾਨੇ ਆ, ਦਾਤੀ ਤੋਂ ਮੰਗਦੇ ਆ, ਦਾਤੀ ਦਾ ਦੀਵਾਨੇ ਆ। ਦਾਤੀ ਦਾ ਤੇਰੇ ਨਾਮ ਤੇ ਆਈ ਦਾ।